ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਨਮੋਲ ਕੱਟ ਪੀਸ ਤੇ ਤੁਹਾਡਾ ਸਵਾਗਤ ਹੈ। ਮਾਤਾ ਭੈਣਾਂ ਦੀ ਬਹੁਤ ਹੀ ਡਿਮਾਂਡ ਆ ਰਹੀ ਸੀ ਕਿ ਸਾਡੇ ਵਾਸਤੇ ਸ਼ਾਲ ਲੈ ਕੇ ਆਓ, ਤੇ ਉਹਨਾਂ ਦੀ ਇਸ ਡਿਮਾਂਡ ਨੂੰ ਪੂਰਾ ਕਰਕੇ ਅਸੀਂ ਲੈ ਕੇ ਆਏ ਕਾਨੀ ਵਰਕ ਦੇ ਬਹੁਤ ਹੀ ਸਪੈਸ਼ਲ ਸ਼ਾਲ। ਇਹ ਸ਼ਾਲ ਵੀ ਜਿਹੜੇ ਲਿਆਂਦੇ, ਇਹ ਵੀ ਨੇ ਰਿਵਰਸੀਬਲ। ਤੁਸੀਂ ਫਰੰਟ ਸਾਈਡ ਵੀ ਤੇ ਬੈਕ ਸਾਈਡ ਵੀ, ਇੱਕ ਪਾਸੇ ਲਾਈਟ ਹੋਊ, ਇੱਕ ਪਾਸੇ ਡਾਰਕ ਹੋਊ, ਦੋਨੋਂ ਤਰ੍ਹਾਂ ਤੁਸੀਂ ਇਸ ਸ਼ਾਲ ਨੂੰ ਯੂਜ਼ ਕਰ ਸਕਦੇ ਹੋ। ਬਹੁਤ ਹੀ ਸਪੈਸ਼ਲ ਕਲਰ, ਥ੍ਰੈਡ ਬਹੁਤ ਹੀ ਵਧੀਆ ਤੇ ਪੂਰੇ ਐ ਸਰਦੀਆਂ ਦੇ ਠੰਡ ਨੂੰ ਦੂਰ ਕਰਨ ਵਾਲੇ ਸ਼ਾਲ ਨੇ ਇਹ। ਕੁਆਲਿਟੀ ਕਰੋ ਜੀ ਚੈੱਕ, ਬਹੁਤ ਸੁਪੀਰੀਅਰ ਇਹ ਕੁਆਲਿਟੀ ਹੈ। ਆ ਕਲਰ ਲਾਈਟ, ਇੱਕ ਪਾਸੇ ਡਾਰਕ, ਅੰਬੀ ਪ੍ਰਿੰਟ, ਅਲੱਗ-ਅਲੱਗ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਵਿੱਚ ਪ੍ਰਿੰਟ ਆਏ ਨੇ ਜੀ। ਆ ਬਲੈਕ ਕਲਰ, ਇਹਦੇ 'ਚ ਘੱਟੋ ਘੱਟ ਵੀ ਆਪਣੇ ਕੋਲ ਦਸ ਤੋਂ ਬਾਰਾਂ ਕਲਰ ਆਏ ਨੇ। ਬਹੁਤ ਹੀ ਲਿਮਟਿਡ ਸਟਾਕ ਹੈ ਆਪਣੇ ਕੋਲ ਜੀ। ਜਿਨ੍ਹਾਂ ਵੀ ਮਾਤਾ ਭੈਣਾਂ ਨੇ ਇਹ ਪੀਸ ਲੈਣਾ ਹੈ, ਤੁਸੀਂ ਸਾਡੀ ਦੁਕਾਨ ਅਨਮੋਲ ਕੱਟ ਪੀਸ, ਨੇੜੇ ਸਿੰਘ ਸਭਾ ਗੁਰਦੁਆਰਾ, ਮੀਨਾ ਬਾਜ਼ਾਰ, ਮਲੋਟ ਤੇ ਵਿਜ਼ਿਟ ਕਰੋ। ਸਾਡਾ ਮੋਬਾਈਲ ਨੰਬਰ ਨੌਂ ਚਾਰ ਇੱਕ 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 ਅੱਠ ਚਾਰ ਚਾਰ ਇੱਕ ਪੰਜ ਹੈ। ਇਸ ਪੀਸ ਨੂੰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਆਨਲਾਈਨ ਮੰਗਵਾਉਣ ਲਈ ਇਹਦਾ ਸਕਰੀਨਸ਼ਾਟ ਸਾਡੇ ਨੰਬਰ ਨੌਂ ਚਾਰ ਇੱਕ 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 ਅੱਠ ਚਾਰ ਚਾਰ ਇੱਕ ਪੰਜ ਤੇ ਭੇਜੋ। ਤੁਸੀਂ ਕਲਰ ਚੈੱਕ ਕਰੋ ਜੀ ਇਹਦੇ, ਬਹੁਤ ਹੀ ਪਿਆਰੇ ਪਿਆਰੇ ਕਲਰ ਤੁਹਾਡੇ ਅੱਗੇ ਆ ਰਹੇ ਨੇ ਜੀ। ਰੈੱਡ ਮੈਰੂਨ ਕਲਰ, ਇਸ ਤਰ੍ਹਾਂ ਦੀ ਹੋਰ ਵੀ ਬਹੁਤ ਹੀ ਆਰਟੀਕਲਸ ਆਪਣੀ ਸ਼ੋਪ ਤੇ ਅਵੇਲੇਬਲ ਨੇ ਜੀ। ਤੁਸੀਂ ਵਿਜ਼ਿਟ ਕਰੋ ਤੇ ਇਹਨਾਂ ਨੂੰ ਸਿਲੈਕਟ ਕਰਕੇ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਬਹੁਤ ਹੀ ਆਰਟੀਕਲ ਤੁਹਾਨੂੰ ਦੇਵਾਂਗੇ। ਸ਼ੋਲਾਂ ਦੇ ਨਾਲ ਨਾਲ ਸਟੋਲ, ਪੋਮ-ਪੋਮ ਵਾਲੇ ਸਟੋਲ ਜਾਂ ਹੋਰ ਬਹੁਤ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ ਜੀ, ਬਹੁਤ ਹੀ ਲੇਟੈਸਟ ਡਿਜ਼ਾਈਨ ਦੇ ਨਾਲ। ਧੰਨਵਾਦ ਜੀ। ਅਨਮੋਲ ਕੱਟ ਪੀਸ, ਸਿੰਘ ਸਭਾ ਗੁਰਦੁਆਰਾ, ਮੀਨਾ ਬਾਜ਼ਾਰ, ਮਲੋਟ।